ਰਿਪੇਅਰ ਦਾ ਕੰਮ ਕਰਾਣਾ, ਇਹਨਾਂ ਨੇ ਆਪਣੀ ਜ਼ਮੀਨ ਹੀ ਪੁੱਟ ਲਈ। ਇਹ ਆ ਇਰੀਗੇਸ਼ਨ ਦੀ ਆਪਣੀ ਖੁਦ ਦੀ ਜ਼ਮੀਨ ਹੈ, ਇਹ ਪੁੱਟ ਲਈ ਹੈ। ਇਹਦਾ ਹੀ ਫਿਰ ਇਹਨਾਂ ਬਿੱਲ ਬਣਾ ਲੈਣਾ ਤੇ ਇਹਦੇ ਹੀ ਪੈਸੇ ਚੱਕ ਚੁੱਕ ਜਾਣੇ ਠੇਕੇਦਾਰਾਂ ਨੇ ਵੀ ਤੇ ਇਹਨਾਂ ਨੇ। ਅਨਫੋਰਚੂਨੇਟ ਹੈ ਕਿ ਕਈ ਸਾਲਾਂ ਤੋਂ ਲਗਾਤਾਰ ਇਰੀਗੇਸ਼ਨ ਦੇ ਵਿੱਚ ਵੱਡੇ ਪੈਮਾਨੇ ਤੇ ਚੋਰੀ ਤੇ ਡਕੈਤੀ ਚੱਲ ਰਹੀ। ਜੇ ਆਂਦੇ ਟਾਈਮ ਵਿੱਚ ਪੰਜਾਬ ਨੂੰ ਬਚਾਣਾ ਹੈ, ਆਪਣੇ ਏਰੀਆਜ਼ ਬਚਾਣੇ ਨੇ, ਸਾਰਿਆਂ ਨਾਲੋਂ ਵੱਡਾ ਨੈਗਲੀਜੈਂਸ ਇਰੀਗੇਸ਼ਨ ਮਹਿਕਮੇ ਦੇ ਮੰਤਰੀ ਦਾ, ਇਹਨਾਂ ਦੇ ਸੈਕਟਰੀ ਦਾ, ਇਹਨਾਂ ਦੇ ਚੀਫ ਇੰਜੀਨੀਅਰ ਦਾ ਤੇ ਬਾਕੀਆਂ ਦੇ ਵੀ ਸਾਰਿਆਂ ਦਾ, ਕੋਈ ਕਸਰ ਨਹੀਂ, ਉੱਤੋਂ ਲੈ ਕੇ ਥੱਲੋਂ ਤੱਕ ਸਾਰੇ ਇਸ ਕੰਮ 'ਚ ਰਲੇ ਨੇ। ਅਸੀਂ ਇਹਦੀ ਵੱਡੀ ਜੁਡੀਸ਼ੀਅਲ ਇਨਕੁਆਇਰੀ ਚਾਹੁੰਦੇ ਹਾਂ, ਟਾਈਮ ਬਾਉਂਡ ਚਾਹੁੰਦੇ ਹਾਂ, ਸਿਟਿੰਗ ਹਾਈ ਕੋਰਟ ਦਾ ਜੱਜ ਇਹਦੀ ਇਨਕੁਆਇਰੀ ਕਰੇ ਤੇ ਜਿਹੜੇ ਬੰਦਿਆਂ ਨੇ ਪੰਜਾਬ ਡੋਬਿਆ, ਜਿਨ੍ਹਾਂ ਨੇ ਪੰਜਾਬ ਕੰਗਲਾ ਬਣਾਤਾ, ਨਾਅਰਾ ਰੰਗਲੇ ਦਾ ਦੇਈ ਜਾਂਦੇ, ਪੰਜਾਬ ਕੰਗਲਾ ਕਰ, ਉਹ ਬੰਦਿਆਂ ਨੂੰ ਡਾਇਰੈਕਟਲੀ ਕ੍ਰਿਮੀਨਲ ਕੇਸ ਹੋਣ, ਉਹਨਾਂ ਦੀ ਟਰਾਇਲ ਕੋਰਟ ਦੇ ਵਿੱਚ ਹੋਏ, ਇਹਨਾਂ ਨੂੰ ਸਜ਼ਾਵਾਂ ਹੋਣ। ਇਸ ਤੋਂ ਥੱਲੇ, ਕਿਉਂਕਿ ਇਹਦੇ 60 ਤੋਂ ਵੱਧ ਜਾਨਾਂ ਚਲੀਆਂ ਗਈਆਂ, 4 ਲੱਖ ਤੋਂ ਵੱਧ ਜਾਨਵਰ ਮਾਰਿਆ ਗਿਆ, 5 ਲੱਖ ਏਕੜ ਜ਼ਮੀਨ ਤਬਾਹ, ਬਿਲਕੁਲ ਫਸਲ ਖਰਾਬ ਹੋ ਗਈ, ਕਈ ਸੈਂਕੜਿਆਂ ਏਕੜ ਜ਼ਮੀਨ ਤੇ ਦਰਿਆਵਾਂ ਦੇ ਵਿੱਚ ਵਹਿ ਗਈ ਹੈ। ਸਤਲੁਜ ਦਰਿਆ 'ਚ ਵਹਿ ਗਈ, ਰਾਵੀ 'ਚ ਵਹਿ ਗਈ ਹੈ, ਬਿਆਸ ਦੇ ਵਿੱਚ ਵਹਿ ਗਈ। ਸਾਡੇ ਜਿੰਨੇ ਏਰੀਆਜ਼ ਨੇ, ਤੁਸੀਂ ਵੇਖੋ, ਕਿਸੇ ਪਿੰਡ ਦੀ 40 ਏਕੜ, ਕਿਸੇ ਦੀ 50 ਏਕੜ, ਨਾਲੋਂ ਨਾਲ ਦਰਿਆ ਜਿਹੜਾ ਉਹ ਆਪਣਾ ਰੁੱਖ ਬਦਲੀ ਜਾਂਦਾ ਹੈ। ਮਲਕੀਅਤ ਇਹ ਗਵਰਨਮੈਂਟ ਦੀ ਨਹੀਂ, ਆਮ ਸਧਾਰਨ ਬੰਦਿਆਂ ਦੀ ਮਾਲਕੀਅਤ ਜਿਹੜੀ ਉਹ ਸਾਰੀ ਦੀ ਸਾਰੀ ਤਬਾਹ ਹੋ ਗਈ। ਉਹਨਾਂ ਨੂੰ ਕੰਪਨਸੇਟ ਕੌਣ ਕਰੇਗਾ? ਉਹਦੇ ਵਿੱਚ ਹੁਣ ਪ੍ਰੂਫ ਹੀ ਨਹੀਂ ਰਹਿ ਗਿਆ। ਗਰਦੌਰੀਆਂ ਦਾ ਜ਼ਰੂਰ ਹੈ, ਬਟ ਹੁਣ ਤੁਸੀਂ ਜੇ ਵੇਖਦੇ ਹੋ ਥੱਲੇ ਜ਼ਮੀਨ ਹੀ ਨਹੀਂ ਰਹਿ ਗਈ, ਦਰਿਆ ਨਾਲ ਹੀ ਚੀਰ ਕੇ ਲੈ ਗਿਆ ਉਹਨਾਂ ਜ਼ਮੀਨਾਂ। ਤੋ ਇੱਕ ਬਹੁਤ ਵੱਡਾ ਮੁੱਦਾ। ਅੱਜ ਸਪੈਸ਼ਲੀ ਮੈਂ ਇਸੇ ਗੱਲ ਕਰਨ ਆਇਆ, ਪੰਜਾਬ ਦੇ ਲੋਕਾਂ ਨੂੰ ਦੱਸੀਏ ਕਿ ਨਾ ਇਹਨਾਂ ਨੇ ਪੰਜਾਬ ਦਾ ਕੁਝ ਰਹਿਣ ਦਿੱਤਾ, ਨਾ ਜੰਮੂ ਕਸ਼ਮੀਰ ਦਾ ਰਹਿਣ ਦਿੱਤਾ। ਇੰਨਾ ਵੱਡਾ ਨੁਕਸਾਨ ਇਹਨਾਂ ਲੋਕਾਂ ਨੇ ਕੀਤਾ। ਇਹ ਗੱਲ ਕਰਦੇ ਨੇ ਭਾਖੜਾ ਬਿਆਸ ਦੀ ਤੇ ਪੌਂਗ ਡੈਮ ਦੀ, ਜਿਹੜੇ ਸੈਂਟਰ ਦੇ ਕੰਟਰੋਲ 'ਚ ਨੇ। ਮੈਂ ਕਹਿੰਦਾ ਥੋੜ੍ਹੀ ਦੇਰ ਉਹਨਾਂ ਨੂੰ ਛੱਡੋ, ਜਿਹੜਾ ਤੁਹਾਡੇ ਕੰਟਰੋਲ ਥੱਲੇ ਰਣਜੀਤ ਸਾਗਰ ਡੈਮ ਹੈ, ਉਹਨੇ ਡੋਬ ਦਿੱਤਾ ਸਾਰਾ ਜੀ। ਗੁਰਦਾਸਪੁਰ, ਸਾਰਾ ਅੰਮ੍ਰਿਤਸਰ ਉਹਨੇ ਡੋਬ ਦਿੱਤਾ। ਡਾਇਰੈਕਟਲੀ ਰਿਸਪੌਂਸਿਬਿਲਿਟੀ ਇਹਨਾਂ ਦੀ। ਤੇ ਕੱਲ੍ਹ ਅਸੀਂ ਇਸ ਦੀ ਗੱਲ ਫੇਰ ਆਵਾਜ਼ ਅਸੀਂ ਉਠਾਵਾਂਗੇ। ਸਾਰੇ ਸਾਥੀ ਇੱਥੇ ਜਿਹੜੇ ਇਕੱਤਰਿਤ ਹੋਏ ਨੇ, ਬਸ ਇੰਨੀ ਗੱਲ ਹੈ। ਆਓ। ਚਲੋ ਜੀ। ਆ ਵੇਖੋ, ਆ ਵਿਖਾਓ ਇਹਨਾਂ ਨੂੰ ਗਾਂਹ ਜਾ ਕੇ।
ਬਿਜਲੀ ਬੋਰਡ ਦੇ ਖੰਭੇ ਨਾਲ ਲੱਗੇ ਆ।